ਪੰਦਰਾਂ ਵੀਹ ਦਿਨ ਹੋ ਗਏ ਸੀ ਤੇ ਸਾਨੂੰ ਕੋਈ ਸੁਰਾਗ ਨਹੀਂ ਮਿਲ ਰਿਹਾ ਸੀ, ਤਾਂ ਟੀਮਸ ਵੀ ਨੈਚੁਰਲ ਤੌਰ ਤੇ ਢਿੱਲੀ ਪੈ ਜਾਂਦੀ ਕਿ ਹੁਣ ਪਤਾ ਨਹੀਂ ਲੱਗ ਰਿਹਾ, ਕੁਝ ਆਈਡੀਆ ਨਹੀਂ ਹੋ ਰਿਹਾ। ਤੇ ਇਹਦਾ ਜਿਹੜਾ ਵਾਈਟ ਸਕੂਟਰ ਸੀ, ਉਹਦੀ ਵੀ ਅਸੀਂ ਐਕਸਟੈਂਸਿਵ ਰੂਪ 'ਚ ਸਾਰੇ ਪੁਲਿਸ ਸਟੇਸ਼ਨਸ ਚੰਡੀਗੜ੍ਹ ਦੇ ਜਿਹੜੇ ਸਾਰੇ ਐਸਐਚਓਜ਼ ਨੇ, ਵਾਈਟ ਸਕੂਟਰ ਜਿੰਨੇ ਵੀ ਸੀ, ਉਹਨਾਂ ਦੀ ਪ੍ਰੋਫਾਈਲਿੰਗ ਕੀਤੀ ਅਸੀਂ। ਅਸੀਂ ਮੋਹਾਲੀ ਤੇ ਚੰਡੀਗੜ੍ਹ ਆਰਟੀਓ ਤੋਂ ਵਾਈਟ ਸਕੂਟਰਸ ਦੀ ਡਿਟੇਲਸ ਲਈਆਂ, ਉਹ ਸਾਰੀ ਅਸੀਂ ਵੈਰੀਫਾਈ ਕਰਾਏ, ਚਿੱਟੇ ਰੰਗ ਦੇ ਸਕੂਟਰ ਜਿੰਨੇ ਵੀ ਸੀ। ਤੇ ਸੌ ਚੰਡੀਗੜ੍ਹ ਤੋਂ ਤੇ ਢਾਈ ਸੌ ਦੇ ਕਰੀਬ punjab ਤੋਂ ਸਾਨੂੰ ਉਹਨਾਂ ਦੇ ਮਿਲੇ ਨੰਬਰਸ, ਤੇ ਉਹ ਵੀ ਸਾਰੇ ਅਸੀਂ ਵੈਰੀਫਾਈ ਕਰਾਏ, ਸਿਰਫ ਚਿੱਟੇ ਸਕੂਟਰਸ ਦੇ ਉਹ ਵੀ ਸਾਰੇ ਵੈਰੀਫਾਈ ਕਰਾਏ। ਉਹਨਾਂ ਦੇ ਸਸਪੈਕਟ ਜਿਹੜੇ ਸੀ, ਉਹਨਾਂ ਦੇ ਘਰ ਜਾ ਕੇ ਨੰਬਰਸ ਲੈ ਕੇ, ਆਇਡੈਂਟੀਟੀ ਦੇਖ ਕੇ ਉਹਨਾਂ ਦੀ ਕਿ ਉਹ ਰੂਪਰੇਖਾ ਨਾਲ ਮੈਚ ਕਰਦਾ, ਕਿਉਂਕਿ ਸਾਨੂੰ ਕਿਉਂਕਿ ਕੁਝ ਫਰੇਮਸ ਉਹਦੇ ਕਵਰ ਹੋ ਰਿਹਾ ਸੀ। ਉਹ ਨਹੀਂ ਮਿਲ ਪਾਇਆ, ਕਿਉਂਕਿ ਇਹ ਵੀ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਮੈਂ ਦੱਸਿਆ ਵੀ ਬਚ ਬਚ ਕੇ ਨਿਕਲਦਾ ਸੀ ਤੇ ਨੰਬਰ ਪਲੇਟ ਢੱਕ ਕੇ ਉਹ ਕਰਦਾ ਸੀ। ਬਟ ਹੁਣ ਤਾਂ ਮੈਂ ਆਪਣੀ ਨਾਰਮਲ ਪ੍ਰੈਸ ਕਾਨਫਰੰਸ 'ਚ ਵੀ ਕਹਿੰਦੀ ਹਾਂ ਕਿ ਚੰਡੀਗੜ੍ਹ ਆ ਕੇ ਤੁਸੀਂ ਵਾਰਦਾਤ ਕਰਕੇ ਨਿਕਲ ਜਾਓ ਤੇ ਇਹ ਨਹੀਂ ਸੋਚ ਸਕਦੇ ਵੀ ਮੈਂ ਕਦੀ ਫੜਿਆ ਨਹੀਂ ਜਾਊਂਗਾ, ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਟੈਕਨੋਲੋਜੀ ਇੰਨੀ ਐਡਵਾਂਸਡ ਹੋ ਗਈ। ਛੋਟਾ ਜਿਹਾ ਆਪਾਂ ਬੈਲਟ, ਸੀਟ ਬੈਲਟ ਵੀ ਸਾਡੀ ਨਹੀਂ ਲੁਕਦੀ ਤਾਂ ਸਾਡਾ crime ਕਿੱਥੋਂ ਲੁਕ ਜਾਏਗਾ? ਤੇ ਫਿਰ ਸਾਡੀ ਟੀਮਸ ਦੇ ਐਫਰਟ ਨਾਲ ਜਦੋਂ ਟੀਮਸ ਵੀ ਥੋੜ੍ਹੀਆਂ ਡੀਮੋਟੀਵੇਟਿਡ ਹੋ ਗਈਆਂ ਤਾਂ ਉਹਨਾਂ ਨੂੰ ਦੁਬਾਰਾ ਦੁਬਾਰਾ ਅਸੀਂ ਬੂਸਟ ਅਪ ਕਰਦੇ ਰਹੇ ਕਿ ਕਰੋ ਤੁਸੀਂ। ਤਾਂ ਜਿੰਨੇ ਵੀ ਮੁੰਡੇ ਕੁੜੀਆਂ ਲੱਗੇ ਸੀ, ਬੜਾ ਅੱਛਾ ਕੰਮ ਕੀਤਾ। ਤੇ ਇੱਕ ਦਿਨ ਸਾਨੂੰ ਇਨਫੋਰਮੇਸ਼ਨ ਆਈ ਵੀ ਇਸ ਤਰ੍ਹਾਂ ਦਾ ਸਸਪੈਕਟ ਜਿਹੜਾ ਜਿਹੜਾ ਮੋਹਾਲੀ, ਜਿੱਥੇ ਅਸੀਂ ਆਪਣੀ ਟੀਮਸ ਲਾਈਆਂ ਸੀ, ਉੱਥੇ ਘੁੰਮ ਰਿਹਾ ਹੈ। ਤੇ ਸਾਡੀ ਟੀਮਸ ਨੇ ਗਏ ਉਹਨੂੰ ਉਹਨੂੰ ਆਪਣਾ ਸਾਰੀ ਅਸੀਂ ਫੋਲੋ ਅਪ ਕੀਤਾ, ਉੱਥੇ ਵੀ ਸਾਡੀ ਗੱਲ ਨਹੀਂ ਬਣੀ। ਤੇ ਇੱਕ ਦਿਨ ਫਿਰ ਸਾਨੂੰ ਸਤਾਰਾਂ ਸੈਕਟਰ ਦੇ ਏਰੀਆ 'ਚ ਅਸੀਂ ਨਾਕਾ ਲਾਇਆ ਸੀ, ਜਿਹੜੇ ਸਾਡੇ ਨਾਕਾ ਇਸੇ ਸਾਰੇ ਸੋਲਾਂ ਸਤਾਰਾਂ ਏਰੀਆ 'ਚ ਲੱਗ ਰਹੇ ਸੀ, ਉੱਥੇ ਫਿਰ ਇਹ ਨਾਕੇ ਤੇ ਇੰਟਰਸੈਪਟ ਹੋ ਕੇ ਬੰਦਾ ਫੜਿਆ ਗਿਆ। ਤੇ ਵਾਈਟ ਸਕੂਟਰ ਕਿਉਂਕਿ ਸਾਡੀ ਟੀਮਾਂ ਨੂੰ ਪਤਾ ਸੀ, ਸਪੈਸ਼ਲੀ ਉਹ ਇੰਟਰਸੈਪਟ ਕਰਕੇ ਫੜੇ ਜਾ ਰਹੇ ਸੀ, ਤੇ ਸਾਡੇ ਸਸਪੈਕਟ ਨਾਲੇ ਮੈਚ ਕੀਤਾ, ਉੱਥੇ ਅਸੀਂ ਇਹਨੂੰ ਅਰੈਸਟ ਕੀਤਾ। ਕਿਉਂਕਿ ਇਹ ਜਿਹੜਾ ਅਕਿਊਜ਼ਡ ਸੀ, ਰਹਿਣ ਵਾਲਾ ਸੀ ਉੱਤਰਾਖੰਡ ਦਾ, ਤੇ ਸਕੂਟਰ ਦਾ ਨੰਬਰ ਉੱਤਰਾਖੰਡ ਦਾ ਨਿਕਲਿਆ ਸੀ, punjab ਚੰਡੀਗੜ੍ਹ ਦੇ ਸਾਰੇ।